ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਆਪਾਂ ਅੱਜ ਕਰਾਉਣ ਲੱਗੇ ਹਾਂ ਏਸੀ ਦੀ ਸਰਵਿਸ ਬਾਈਆਂ ਤੋਂ। ਇਹਨਾਂ ਦੀ ਵੀਡੀਓ ਪਹਿਲਾਂ ਹੀ ਪਾਈ ਵੀ ਆ। ਬਾਈ ਸਰਵਿਸ ਬਹੁਤ ਘੈਂਟ ਕਰਦੇ ਨੇ, ਤੁਹਾਨੂੰ ਦਿਖਾਵਾਂਗੇ। ਨੰਬਰ ਵੀ ਦੇਵਾਂਗੇ ਬਾਈਆਂ ਦਾ ਸਕਰੀਨ ਤੇ, ਕਿੰਨੇ ਰੁਪਈਏ ਲੈਂਦੇ ਨੇ, ਕਿੰਨਾ ਕੁ ਸਾਰਾ ਇਹ ਫੋਨ ਤੇ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਨੰਬਰ ਬਾਈਆਂ ਦਾ ਤੁਹਾਨੂੰ ਅਸੀਂ ਦੇਵਾਂਗੇ ਸਕਰੀਨ ਦੇ ਉੱਪਰ। ਸਰਵਿਸ ਦੇਖਿਓ ਤੁਸੀਂ ਕਿੰਨੀ ਘੈਂਟ ਕਰਨਗੇ। ਮੈਂ ਪਹਿਲੀ ਵਾਰ ਦੇਖਦਾ ਇਹ ਜਿਹੀ ਸਰਵਿਸ, ਕੋਈ ਵੀ ਨਹੀਂ ਕਰਦਾ, ਅਗਲਾ ਇਕੱਲਾ ਧੋ ਕੇ ਤੁਰ ਜਾਂਦਾ, ਪਰ ਇਹਨਾਂ ਕੋਲੇ ਤਜਰਬਾ ਹੀ ਵੱਖਰਾ। ਪਹਿਲਾਂ ਤਾਂ ਊਂ ਧੋਤਾ, ਦੇਖੋ ਹੁਣ ਇਹ ਬਾਹਰਲੇ ਪਾਸੇ ਊਂ ਧੋਤਾ ਗਾ ਕੇਰਾਂ। ਕੇਰਾਂ ਧੋਣ ਨਾਲ ਕੋਇਲਾਂ ਦੇਖੋ ਕਿੰਨੀਆਂ ਸੋਹਣੀਆਂ ਨਿਕਲ ਆਈਆਂ। ਹਜੇ ਤਾਂ ਸ਼ੁਰੂਆਤ ਹੀ ਕਰੀ ਆ। ਲੈ ਪਹਿਲਾਂ ਤਾਂ ਦੇਖੋ ਬਈ ਐਂ ਸਰਵਿਸ ਪਹਿਲਾਂ ਤਾਂ ਊਂ ਕਰਦੇ ਨੇ ਇਹ, ਫਿਰ ਹੁਣ ਉੱਪਰੋਂ ਢੱਕਣ ਖੋਲ ਕੇ ਫਿਰ ਬਾਅਦ ਚ ਵਿੱਚੋਂ ਵੀ ਸਰਵਿਸ ਐਂ ਸ਼ੌਂਕ ਨਾਲ ਕਰਦੇ ਨੇ, ਐਂ ਨੀ ਗਾ ਵੀ ਫਾਹਾ ਜਿਹਾ ਵੱਢ ਕੇ ਜਾਂਦੇ ਨੇ। ਕੰਮ ਇੱਕ ਨੰਬਰ ਆ ਬਾਈਆਂ ਦਾ। ਮੈਂ ਬਹੁਤ ਵਾਰੀ ਸਰਵਿਸਾਂ ਕਰਾਈਆਂ ਨੇ, ਜਿੰਨੇ ਆਉਂਦੇ ਨੇ ਬਸ ਕੇਰਾਂ ਧੋ ਕੇ ਚਲੋ ਜੀ ਫਾਹਾ ਜਿਹਾ ਵੱਢ ਜਾਂਦੇ ਨੇ, ਪਰ ਇਹਨਾਂ ਦਾ ਮੈਨੂੰ ਕੰਮ ਬਹੁਤ ਵਧੀਆ ਲੱਗਿਆ। ਇਹਨਾਂ ਦੀ ਵੀਡੀਓ ਪਾਈ ਤੇ ਪੰਜਾਬ ਪੈਦਾਵਾਰ ਸੁੱਖੀ ਸ਼ੇਰਗਿੱਲ ਨੇ। ਆਪਣਾ ਵੀ ਚੈਨਲ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਚੰਗੀ ਲੱਗੀ। ਉੱਪਰ ਇੱਕ ਇਹਨਾਂ ਨੇ ਆਹ ਟਾਪਿਆਂ ਦੀਆਂ ਵੀ ਸਰਵਿਸਾਂ ਉੱਪਰ ਹੀ ਕਰਤੀਆਂ ਧੋ ਤੇ। ਜਿਹੜਾ ਥੱਲੜੇ ਐਂਡੋਰ ਦੀ ਸਰਵਿਸ ਕਰਨੀ ਆ ਉਹ ਤੁਹਾਨੂੰ ਦਿਖਾਵਾਂਗੇ ਕਿਹੜੇ ਤਰੀਕੇ ਨਾਲ ਕਰਦੇ ਨੇ, ਕਿਉਂਕਿ ਟਾਪੇ ਬਾਈ ਕਹਿੰਦੇ ਉੱਪਰ ਹੀ ਚੱਲ ਅੰਦਰ ਕਾਹਨੂੰ ਗੰਦ ਖੜਿਆਉਣਾ, ਉੱਪਰ ਹੀ ਲਿਆਏ ਇਹ। ਐਂ ਜਮਾਂ ਸਾਫ਼ ਕਰਤੇ ਧੋ ਕੇ, ਪੂਰੇ ਸ਼ੌਂਕ ਨਾਲ ਸਰਵਿਸ ਕਰਦੇ ਨੇ ਬਾਈ। ਆਹ ਦੇਖੋ ਕੋਈ ਲੌਕ ਨਹੀਂ ਟੁੱਟਣ ਦਿੱਤਾ, ਕੁਛ ਨਹੀਂ, ਜਮਾਂ ਸੇਮ ਪ੍ਰੋਪਰ ਤਰੀਕੇ ਨਾਲ ਖੋਲ੍ਹੇ ਨੇ। ਲੈ ਬਾਈ ਹੁਣ ਲੱਗ ਗਏ ਉੱਪਰਲੇ ਦੀ ਸਰਵਿਸ ਕਰਨ। ਪਹਿਲਾਂ ਤਾਂ ਜਿਹੜਾ ਉਹ ਢੱਕਣਾ ਗਾ ਉਹ ਸਾਰਾ ਢੱਕਣਗੇ ਗਲਾਫ ਚੜਾ ਕੇ। ਤੁਸੀਂ ਦੇਖੀ ਜਾਇਓ ਸਰਵਿਸ ਕਿੰਨੀ ਘੈਂਟ ਕਰਦੇ ਨੇ ਬਾਈ। ਪਹਿਲਾਂ ਹੁਣ ਪਹਿਲਾਂ ਪਾਣੀ ਨਾਲ ਧੋਣਗੇ ਸਾਰਾ, ਫਿਰ ਤੁਹਾਨੂੰ ਦਿਖਾਉਣਾ ਵੀ ਇਹਨਾਂ ਦੀ ਖਾਸੀਅਤ ਕੀ ਹੈਗੀ ਸਰਵਿਸ ਕਰਨ ਦੀ। ਮਿਸਤਰੀ ਤਾਂ ਹਰੇਕ ਬਣ ਜਾਂਦਾ, ਪਰ ਸਰਵਿਸ ਹਰੇਕ ਨੂੰ ਸਹੀ ਤਰੀਕੇ ਨਾਲ ਕਰਨੀ ਨਹੀਂ ਆਉਂਦੀ। ਤੁਸੀਂ ਦੇਖਿਓ ਪਹਿਲਾਂ ਹੁਣ ਪਾਣੀ ਨਾਲ ਸਾਰਾ ਧੋਣਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ ਇਹ ਕੀ ਚੀਜ਼ ਵਰਤਦੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਾਈਆਂ ਦਾ ਨੰਬਰ ਪਾਵਾਂਗੇ ਆਪਾਂ ਤੁਹਾਨੂੰ ਸਕਰੀਨ ਤੇ, ਇਹਨਾਂ ਨਾਲ ਗੱਲ ਕਰਿਓ, ਇਹਨਾਂ ਨੂੰ ਵੱਧ ਤੋਂ ਵੱਧ ਕੰਮ ਦਿਓ। ਕੰਮ ਇੱਕ ਨੰਬਰ ਆ ਬਾਈਆਂ ਦਾ। ਲਓ ਜੀ ਦੇਖੀ ਚੱਲੋ, ਪਹਿਲਾਂ ਪਾਣੀ ਨਾਲ ਸਾਰਾ ਸਰਵਿਸ ਐਂ ਸਾਫ਼ ਕਰਨਗੇ। ਦੇਖੋ ਜੀ ਪਾਣੀ ਨਾਲ ਸਰਵਿਸ ਐਂ ਪੂਰੇ ਸ਼ੌਂਕ ਨਾਲ ਕਰਦੇ ਨੇ ਬਾਈ।
ਨਹੀਂ, ਇੰਨੇ ਚਿਰ 'ਚ ਤਾਂ ਸਾਰਾ ਕੁਝ ਧੋ ਕੇ ਤੁਰ ਜਾਂਦਾ ਅਗਲਾ। ਦੇਖ ਬਾਈ, ਐਂ ਨਹੀਂ ਗਾ ਵੀ ਊਂ ਚੈੱਕ ਕਰਕੇ ਐਂ ਜਮਾਂ ਵੀ ਕਿਤੇ ਰੇਤਾ ਰਹਿ ਜਾਂਦਾ ਤਾਂ ਨਹੀਂ। ਟਾਰਚ ਲਾ ਕੇ ਪੂਰੀ ਤਸੱਲੀ ਨਾਲ ਸਰਵਿਸ ਕਰਦੇ ਨੇ ਬਾਈ। ਦੇਖ, ਜਿੱਥੇ ਰੇਤਾ ਦੀਂਦਾ ਉੱਥੇ ਦੁਬਾਰਾ ਪਾਣੀ ਨਾਲ ਧੋ ਕੇ ਸਾਰਾ ਮਿੱਟੀ ਘੱਟਾ ਕੱਢ ਦਿੰਦੇ ਨੇ। ਆਹ ਯੰਤਰ ਆ ਇਹਨਾਂ ਕੋਲੇ, ਬਾਈਆਂ ਕੋਲੇ, ਦੇਖੋ। ਇਹ ਸਪੈਸ਼ਲ ਇਹਦੇ ਵਾਸਤੇ ਆ। ਇਹ ਬਾਈ ਕੀ ਕੰਮ ਕਰਦਾ ਗਾ?
ਇਹ ਬਈ ਆਪਣਾ ਜਿਹੜਾ ਅਹ, ਉਹ ਹੁੰਦਾ ਨਾ ਕੋਇਲ, ਉਹਦੇ ਵਿੱਚ ਜਿੰਨੀ ਵੀ ਗੰਦਗੀ ਜੰਮੀ ਹੁੰਦੀ ਉਹਨੂੰ ਸਾਰੀ ਕਲੀਅਰ ਕਰ ਦਿੰਦਾ ਹੈ, ਸਾਰੀ ਕੱਢ ਦਿੰਦਾ, ਜਮਾ ਸਾਫ਼ ਕਰ ਦਿੰਦਾ ਬਈ।
ਹਾਂ, ਅੱਛਾ, ਸਾਫ਼ ਕਰ ਦਿੰਦਾ ਮਤਲਬ ਕਿ। ਠੀਕ ਆ। ਦੇਖੋ, ਬਾਈਆਂ ਨੇ ਲਾਤਾ ਉਹ ਕਲੀਨਿਕ। ਇਹ ਬਾਈ ਕਹਿੰਦੇ ਜਿੰਨਾ ਵਿੱਚ ਇਹਦੇ ਮਿੱਟੀ ਘੱਟਾ ਜੰਮਿਆ ਉਹ ਸਾਰੇ ਨੂੰ ਐ ਸਾਫ਼ ਕਰ ਦੂਗਾ, ਬਾਹਰੇ ਕੱਢ ਦੂ, ਫਿਰ ਦੁਬਾਰੇ ਫੇਰ ਧੋਣਗੇ ਇਹ ਬਾਈ। ਆਹ ਗੱਲ ਬਹੁਤ ਸੋਹਣੀ ਲੱਗੀ ਮੈਨੂੰ। ਕਦੇ ਇਹ ਮਿਸਤਰੀ ਨੇ ਇਹ ਚੀਜ਼ ਵਰਤੀ ਨਹੀਂ, ਮੈਂ ਤਾਂ ਨਹੀਂ ਦੇਖਿਆ ਮੇਰੀ ਜ਼ਿੰਦਗੀ 'ਚ। ਜੇ ਕਿਸੇ ਨੇ ਵਰਤਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਈਆਂ ਤੋਂ ਸਰਵਿਸ ਜ਼ਰੂਰ ਕਰਾਇਆ ਕਰੋ, ਸਰਵਿਸ ਬਹੁਤ ਵਧੀਆ ਕਰਦੇ ਨੇ। ਆਪਾਂ ਬਾਈਆਂ ਦਾ ਨੰਬਰ ਦੇਵਾਂਗੇ ਤੁਹਾਨੂੰ ਸਕਰੀਨ ਦੇ ਉੱਪਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੇਖੋ, ਉਹ ਬਾਈ ਲਾਈ ਜਾਂਦਾ ਝੱਗ ਜੀ, ਸਪੈਸ਼ਲ ਆਉਂਦਾ ਉਹ। ਦੇਖੋ, ਐ ਮਸਲ ਕੇ ਸਮਾਰ ਕੇ ਬਾਈ ਨੇ ਕਵੈਲ ਦੇ ਵਿੱਚ ਰਚਾ ਦੇਣੀ ਉਹ। ਉਦੋਂ ਬਾਅਦ ਕਿੰਨਾ ਚਿਰ ਰੱਖਣੀ ਆ ਵੀਰੇ? ਇੱਕ ਦੋ ਕੁ ਮਿੰਟ ਹੀ, ਇੱਕ ਦੋ ਮਿੰਟ ਵਿੱਚ ਰੱਖਣੀ ਆ ਇਹਦੇ।
ਹਾਂ, ਇੱਕ ਦੋ
ਬਾਈ ਕਹਿੰਦੇ ਜਿੰਨਾ ਉਹ ਮਿੱਟੀ ਘੱਟਾ ਸਾਰਾ ਆਪ ਹੀ ਪੱਟ ਦੂ ਇਹ।
ਘੰਟਾ ਲੱਗੂਗਾ ਯਾਰ।
ਤੇ ਬਾਈ ਕਹਿੰਦੇ ਆਪ ਹੀ ਵਿੱਚ ਜਾਂਦੀ ਆ ਆਟੋਮੈਟਿਕ ਹੀ। ਇਹ ਚੀਜ਼ ਹੀ ਐਸੀ ਬਣਾਈ ਆ ਕੰਪਨੀ ਨੇ, ਮੈਂ ਤਾਂ ਨਹੀਂ ਕਿਤੇ ਬਈ ਇਹ ਵਰਤੀ ਕਿਸੇ ਨੇ ਦੇਖੀ ਯਾਰ, ਪਹਿਲੀ ਵਾਰ ਦੇਖਿਆ ਤੁਸੀਂ ਇਹ ਵਰਤਦੇ ਹੋ। ਬਹੁਤ ਵਧੀਆ ਕੰਮ ਲੱਗਿਆ ਤੁਹਾਡਾ ਬਾਈ।
ਨਹੀਂ ਦੱਸੇ।
ਦੇਖੋ, ਬਾਈਆਂ ਨੇ ਲਾ ਕੇ ਛੱਡਤਾ ਉਹ ਲੋਸ਼ਨ ਜਾਂ ਜਿਹੜਾ ਵੀ ਕੀ ਚੀਜ਼ ਆ ਇਹਨਾਂ ਕੋਲੇ, ਤਾਂ ਉਹ ਆਟੋਮੈਟਿਕ ਹੀ ਵਿੱਚ ਰਚ ਜੂਗਾ, ਸਾਰਾ ਗੰਦਗੀ ਪੱਟ ਦੂ ਉਹ।
ਪੀ ਲਾ ਚੱਲ।
ਇਹ ਹੁੰਦੀ ਆ ਅਸਲੀ ਸਰਵਿਸ।
ਕੀ ਦਾ
ਲੈ ਬਾਈ, ਹੁਣ ਜਿਹੜਾ ਉਹ ਪਾਇਆ ਸੀ ਸਾਰਾ ਉਹਨੂੰ ਕਲੀਨ ਨੂੰ ਸਾਫ਼ ਕਰਨ ਲੱਗ ਗਏ।
ਮੈਂ ਗਿੰਬਲ ਲਿਆਵਾਂ, ਮੈਂ ਲਿਆਵਾਂ।
ਦੇਖੋ,
ਕਾਹਦੇ ਚ ਪਈ ਆ?
ਸਾਰਾ ਸਾਫ਼ ਸਫਾਈ ਕਰਨ ਲੱਗ ਗਏ।
ਕਾਹ ਚ ਪਈ ਆ?
ਦੇਖੋ ਵੀ ਹੁਣ ਸਾਰਾ ਸਰਵਿਸ ਕਰਨ ਲੱਗ ਗਏ।
ਨਾ ਪੀਤਾ ਨਹੀਂ ਮਿਲਦਾ ਜੀ, ਕੋਈ ਨਾ ਪਿਆ ਰਹਿੰਦਾ ਤਾਂ ਧਰ ਦਾਂਗੇ।
ਸਰਵਿਸ ਹੁਣ ਜਿਹੜਾ ਬਾਈਆਂ ਨੇ ਉਹ ਪਾਇਆ ਸੀ ਸਾਰਾ ਉਹ ਧੋਂਦੇ ਨੇ, ਉਹਦੇ ਨਾਲ ਗੰਦਗੀ ਸਾਰੀ ਨਿਕਲੂ ਵਿੱਚੋਂ।
ਉਹ ਪੀ ਲੈ।
ਅੱਛੀ ਤਰ੍ਹਾਂ ਹੋ ਰਹੀ ਹੈ। ਦੇਖੋ, ਸਾਰਾ ਜਿੰਨਾ ਉਹ ਹੈਗਾ ਮਿੱਟੀ ਘੱਟਾ ਸਭ ਪੱਟ ਲਿਆ ਉਹਨੇ, ਸਾਰਾ ਗੰਦ ਮੰਦ ਬਾਹਰੇ ਮਾਰਿਆ ਕੱਢ ਕੇ। ਪੂਰੀ ਸ਼ੌਂਕ ਨਾਲ ਸਰਵਿਸ ਕਰੀ ਆ ਬਾਈਆਂ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਲੈ ਵੀ ਦੇਖੋ, ਨਿਕਲਿਆ ਨਾ ਨਵਾਂ ਨਵਾਂ ਕੋਇਲ। ਹੁਣ ਕੱਪੜੇ ਨਾਲ ਬਾਈ ਸਾਫ਼ ਕਰਦਾ ਜਿਹੜਾ ਮਾੜਾ ਮੋਟਾ ਉਹ ਉੱਪਰੋਂ ਪਾਣੀ ਨਹੀਂ, ਪਰ ਕੰਮ ਬਹੁਤ ਵਧੀਆ ਲੱਗਿਆ, ਇੱਕ ਨੰਬਰ। ਆਪਣੇ ਏਸੀ ਦੀ ਸਰਵਿਸ ਹੋ ਚੁੱਕੀ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਾਈਆਂ ਦਾ ਨੰਬਰ ਅਸੀਂ ਆਪਾਂ ਪਾਵਾਂਗੇ ਵੀਡੀਓ ਦੇ ਵਿੱਚ, ਬਾਈਆਂ ਨਾਲ ਕਨੈਕਟ ਤੁਸੀਂ ਕਰ ਸਕਦੇ ਹੋ। ਏਸੀ ਸਰਵਿਸ ਕਰਾਉਣੀ ਹੈ, ਜੋ ਵੀ ਕੁਛ ਕੰਮ ਕਰਾਉਣਾ ਏਸੀ ਦਾ, ਤਸੱਲੀ ਬਖਸ਼ ਕੰਮ ਕਰਦੇ ਨੇ, ਇੱਕ ਨੰਬਰ। ਓਕੇ ਜੀ, thank you, ਧੰਨਵਾਦ।